ਸੜਕ ਤੇ ਸਭ ਤੋਂ ਵਧੀਆ ਗੱਡੀਆਂ ਇਸ ਵਕਤ ਕਿਹਦੇ ਕੋਲੇ ਨੇ? ਪੁਲਿਸ ਕੋਲੇ ਨੇ। SSF ਬਣਾਈ ਹੈ, ਸੜਕ ਸੁਰੱਖਿਆ ਫੋਰਸ। ਸਾਰੇ ਹਸਪਤਾਲ ਜਿੰਨੇ ਵੀ ਹਾਈਵੇ ਤੇ ਨੇ, ਉਹਨਾਂ ਨੂੰ ਕਿਹਾ ਹੋਇਆ ਕਿ ਤੁਸੀਂ ਇਲਾਜ ਕਰਨਾ, ਪੈਸਿਆਂ ਦਾ ਬਾਅਦ ਚ ਦੇਖਾਂਗੇ, ਅਸੀਂ ਆਪ ਹੀ ਹਿਸਾਬ ਕਰ ਲਾਂਗੇ।
ਸੜਕਾਂ ਤੇ ਹੋਣ ਵਾਲੇ ਐਕਸੀਡੈਂਟ ਤੇ ਮੌਤ ਦਰ ਦੇ ਵਿੱਚ 48% ਕਮੀ ਆਈ ਹੈ। ਇਹ ਸਭ ਕੁਝ ਭਗਵੰਤ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦੁਆਰਾ ਨਿਯੁਕਤ ਕੀਤੀ ਗਈ ਸੜਕ ਸੁਰੱਖਿਆ ਫੋਰਸ ਦੇ ਸਦਕਾ ਹੋਇਆ। 144 ਪੈਟਰੋਲਿੰਗ ਵਹੀਕਲਸ ਤੇ 137 ਪੈਟਰੋਲਿੰਗ ਪੁਆਇੰਟਸ ਤੇ ਹੁਣ ਤੱਕ 9500 ਤੋਂ ਵੱਧ ਪੀੜਤਾਂ ਨੂੰ ਮੁੱਢਲੀ ਸਹਾਇਤਾ ਦਿੱਤੀ ਜਾ ਚੁੱਕੀ ਹੈ। ਇੰਨਾ ਹੀ ਨਹੀਂ, 10,000 ਤੋਂ ਵੱਧ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ।
ਮੈਂ ASI Jasvir Singh, route number 52804, BMC ਚੌਂਕ ਤੋਂ ਲੈ ਕੇ ਜੰਡਿਆਲਾ ਮੰਜਕੀ। ਅਸੀਂ ਜਿੱਥੇ ਵੀ ਕਿਤੇ ਐਕਸੀਡੈਂਟ ਹੁੰਦਾ, 5 ਮਿੰਟ ਤੋਂ ਲੈ ਕੇ 7 ਮਿੰਟ ਤੱਕ ਤੁਰੰਤ ਪਹੁੰਚਦੇ ਹਾਂ।
ਕਿਸੇ ਲੇਡੀ ਨੂੰ ਸੱਟ ਫੇਟ ਲੱਗਦੀ ਹੈ, ਅਸੀਂ ਉਹਨਾਂ ਨੂੰ ਜੇ ਨੋਰਮਲ ਲੱਗਦੀ ਹੈ ਤਾਂ ਉਹਨਾਂ ਨੂੰ ਫਸਟ ਏਡ ਦੇ ਕੇ ਅਸੀਂ ਪੱਟੀ ਕਰਦੇ ਹਾਂ। ਜੇ ਜ਼ਿਆਦਾ ਲੱਗਦੀ ਆ ਤਾਂ ਫਿਰ ਅਸੀਂ ਉਹਨਾਂ ਨੂੰ ਹਸਪੀਟਲ ਐਡਮਿਟ ਕਰਾ ਦਿੰਦੇ ਹਾਂ।
ਸਾਡੀਆਂ ਇਹ ਕਾਰਾਂ ਬਹੁਤ ਪਾਵਰਫੁਲ ਹਨ, ਜੋ ਕਿ 4x4 ਹਨ। ਇਹਨਾਂ ਵਿੱਚ ਸਾਰੇ ਇਕਵਿਪਮੈਂਟਸ ਦਿੱਤੇ ਹਨ, ਜਿੱਦਾਂ ਕਿ ਡੈਸ਼ ਕੈਮਰਾ, ਕਾਰ ਦੇ ਪਿੱਛੇ ਕੈਮਰਾ, ਫਰੰਟ ਤੇ ਕੈਮਰਾ, ਸਾਡੀ ਬਾਡੀ ਤੇ ਵੀ ਕੈਮਰਾ ਹੁੰਦਾ ਹੈ ਜੋ ਕਿ 24 ਘੰਟੇ ਚੱਲਦਾ ਹੈ।
ਮੁਰਦਾਬਾਦ, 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 ਮੁਰਦਾਬਾਦ! ਭਗਵੰਤ ਮਾਨ ਦੀ ਸਰਕਾਰ ਤੇ ਬੀਜੇਪੀ ਦੀ ਸਰਕਾਰ ਮੁਰਦਾਬਾਦ, ਮੁਰਦਾਬਾਦ! ਆਰਾਮ ਦੇ ਨਾਲ, ਟਕਾਈ ਨਾਲ ਬਾਈ ਜੀ, ਟਕਾਈ ਨਾਲ, ਹੌਲੀ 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 ਹੌਲੀ।
ਕਿਸਾਨ ਯੂਨੀਅਨ ਦੇ ਵੱਲੋਂ ਸਾਰੇ ਭਾਰਤ ਦੇ ਵਿੱਚ ਅੱਜ ਟਰੈਕਟਰ ਮਾਰਚ ਕੱਢਿਆ ਗਿਆ ਹੈ। ਤੁਹਾਨੂੰ ਪਹਿਲਾਂ ਤਸਵੀਰਾਂ ਵਿਖਾਵਾਂਗੇ ਕਿ ਜਿੱਥੋਂ ਤੱਕ ਕੈਮਰਾ ਜਾਂਦਾ ਹੈ, ਉੱਥੋਂ ਤੱਕ ਟਰੈਕਟਰ ਟਰੈਕਟਰ ਹੀ ਵੇਖਦੇ ਆ ਰਹੇ ਹਨ। ਕਿਸਾਨ ਵੀਰਾਂ ਦਾ ਆਖਣਾ ਹੈ ਕਿ ਜਿਹੜੇ ਆਪਾਂ ਕਹਿ ਸਕਦੇ ਕਿ ਭਾਰਤੀ ਜਨਤਾ ਪਾਰਟੀ ਦੇ ਆਗੂ ਨੇ ਜੋ ਜਾਂ ਮੇਨ ਦਫ਼ਤਰ ਆ, ਉਹਨਾਂ ਦੇ ਮੂਹਰੇ ਜਾ ਕੇ ਇਹ ਪ੍ਰੋਟੈਸਟ ਕੀਤਾ ਜਾ ਰਿਹਾ ਹੈ। ਸਾਹਮਣੇ ਹੀ ਜੇ ਆਪਾਂ ਗੱਲ ਕਰੀਏ ਕਿ ਸੰਗਰੂਰ ਦੇ BJP ਦੇ ਲੀਡਰ ਅਰਵਿੰਦ ਖੰਨਾ ਦਾ ਦਫ਼ਤਰ ਹੈ, ਜਿਸ ਨੂੰ ਅੱਜ ਘੇਰਿਆ ਗਿਆ ਹੈ। ਸਾਡੇ ਨਾਲ ਕਿਸਾਨ ਆਗੂ ਵੀ ਮੌਜੂਦ ਆ, ਉਹਨਾਂ ਨਾਲ ਵੀ ਗੱਲ ਕਰਦੇ ਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਨਾਮ ਭਾਜੀ?
ਜਸਵਿੰਦਰ ਸਿੰਘ ਲੌਂਗੋਵਾਲ ਜੀ।
ਭਾਜੀ, ਜੇ ਅੱਜ ਕਿਹਾ ਜਾਵੇ ਕਿ 26 ਜਨਵਰੀ ਹੈ ਕਿ ਲੋਕ ਉੱਥੇ ਗਣਤੰਤਰ ਦਿਵਸ ਹੈ ਤੇ ਤੁਸੀਂ ਟਰੈਕਟਰ ਮਾਰਚ ਕੱਢ ਰਹੇ ਹੋ, ਕੀ ਕਾਰਨ?
ਇਹਦਾ ਦੇਖੋ ਕਾਰਨ ਇਹ ਹੈ, ਭਾਰਤ ਦੀ ਬਦਕਿਸਮਤੀ ਕਿ 76 ਸਾਲ ਹੋ ਗਏ ਗਣਤੰਤਰ ਦਿਵਸ ਮਨਾਉਂਦਿਆਂ ਨੂੰ ਸਾਨੂੰ।
76 ਸਾਲਾਂ ਦੇ ਵਿੱਚ ਵੀ ਸਾਡੇ ਭਾਰਤ ਦੇ ਸੰਵਿਧਾਨ ਨੂੰ ਭਾਰਤ ਦੀਆਂ ਸਰਕਾਰਾਂ ਲਾਗੂ ਨਹੀਂ ਕਰ ਰਹੀਆਂ, ਜੋ ਲੋਕਾਂ ਦੀ ਖਾਤਰ ਲਾਗੂ ਹੋਣਾ ਚਾਹੀਦਾ ਸੰਵਿਧਾਨ ਉਸ ਮੁਤਾਬਕ। ਇੱਥੇ ਸਗੋਂ ਜਿਹੜੀਆਂ ਸੰਵਿਧਾਨਕ ਸੰਸਥਾਵਾਂ ਨੇ, ਜਿਹਦੇ 'ਚ ਸੁਪਰੀਮ ਕੋਰਟ, ਹਾਈ ਕੋਰਟ ਵਗੈਰਾ ਵਗੈਰਾ, ਪਾਰਲੀਮੈਂਟ, ਉਹ ਸਾਰੀਆਂ ਸੰਸਥਾਵਾਂ ਨੂੰ ਵੀ ਇੱਥੇ ਰਾਜ ਕਰਦੀਆਂ ਹਕੂਮਤਾਂ ਆਪਦੇ ਮੁਤਾਬਕ ਢਾਲਦੀਆਂ ਹੈਗੀਆਂ ਨੇ। ਮਤਲਬ ਇਸ ਲੋਕਾਂ ਨੂੰ ਤਬਾਹ ਕਰਨ ਲਈ ਸੰਵਿਧਾਨ ਦੀਆਂ ਧੱਜੀਆਂ ਉਡਾਉਂਦੀਆਂ ਨੇ। ਅੱਜ ਦੇ ਦਿਨ ਤੇ ਪਰੇਡ ਕਰਕੇ ਸਿਰਫ ਲੋਕ ਦਿਖਾਵਾ ਕੀਤਾ ਜਾ ਰਿਹਾ ਹੈ। ਅੱਜ ਦੇ ਦਿਨ ਤੇ ਕਿਰਤੀ ਲੋਕ ਵਿਖਾਵਾ ਕਰਕੇ ਕਹਿਣਾ ਚਾਹੁੰਦੇ ਨੇ ਭਾਰਤ ਦੀ ਸਰਕਾਰ ਨੂੰ ਕਿ ਸਾਡਾ ਸੰਵਿਧਾਨਿਕ ਹੱਕ ਨਹੀਂ ਹੈ ਦਿੱਲੀ ਦੇ ਵਿੱਚ ਜਾ ਕੇ ਅੰਦੋਲਨ ਕਰਨ ਦਾ। ਸਾਨੂੰ ਹਰਿਆਣੇ ਦੇ ਬਾਰਡਰਾਂ ਤੇ ਕਿਉਂ ਗੋਲੀਆਂ ਮਾਰੀਆਂ ਜਾ ਰਹੀਆਂ ਨੇ? ਸ਼ੁਭਕਰਨ ਵਰਗੇ ਸਾਡੇ ਨੌਜਵਾਨਾਂ ਨੂੰ ਕਿਉਂ ਸ਼ਹੀਦ ਕੀਤਾ ਜਾ ਰਿਹਾ? ਕਿਉਂ ਸਾਡੇ ਤੇ ਪਾਣੀ ਦਾ ਬੁਛਾੜਾਂ ਮਾਰ ਰਹੀਆਂ ਨੇ? 101 ਬੰਦਾ ਕੀ ਲਾਅ ਐਂਡ ਆਰਡਰ ਨੂੰ ਖਤਰਾ ਖੜਾ ਕਰ ਸਕਦਾ ਦਿੱਲੀ ਦੇ ਵਿੱਚ ਜਾ ਕੇ? ਮਤਲਬ ਕਹਿਣ ਦਾ, ਕਿਹੜੇ ਸੰਵਿਧਾਨ ਦੀ ਗੱਲ ਕਰ ਰਹੀਆਂ ਨੇ ਸਰਕਾਰਾਂ? ਇਹ ਸਿਰਫ ਆਪਦੇ ਮਫਾਦਾਂ ਦੇ ਵਾਸਤੇ ਹਕੂਮਤਾਂ ਰਾਜ ਕਰਨ ਲਈ ਸਾਡੇ ਮੁਲਕ ਨੂੰ ਕਾਰਪੋਰੇਟ ਮੂਹਰੇ ਸੌਂਪ ਰਹੀਆਂ ਨੇ। ਸਾਡੀਆਂ ਜ਼ਮੀਨਾਂ, ਸਾਡੀ ਖੇਤੀ, ਇਸੇ ਕਰਕੇ ਅੱਜ ਦੇ ਟਰੈਕਟਰਾਂ ਦਾ ਸੁਨੇਹਾ ਹੈ ਕਿ ਅਸੀਂ ਆਪਣੀ ਖੇਤੀ ਦੇ ਉੱਤੇ, ਆਪਦੀਆਂ ਜ਼ਮੀਨਾਂ ਦੇ ਉੱਤੇ ਕਾਰਪੋਰੇਟ ਨੂੰ ਨਹੀਂ ਕਾਬਜ਼ ਹੋਣ ਦੇਵਾਂਗੇ। ਭਾਵੇਂ ਤੁਸੀਂ ਨੇ ਇੱਥੇ ਵੱਡੇ ਵੱਡੇ ਸ਼ੈਲੋ, ਭਾਵੇਂ ਖੇਤੀ ਨੀਤੀ ਦਾ ਖਰੜਾ ਲਿਆ ਕੇ ਭਾਰਤ ਦੇ ਵਿੱਚ ਮੰਡੀਆਂ ਨੂੰ ਤੋੜਨ ਦਾ ਫੈਸਲਾ ਲੈ ਲਿਆ, ਪਰ ਕਿਸਾਨ ਆਪਦਾ ਅੰਦੋਲਨ ਵਾਪਸ ਨਹੀਂ ਲੈਣਗੇ, ਕਿਉਂਕਿ ਅਸੀਂ ਕਾਰਪੋਰੇਟਾਂ ਨੂੰ ਖੇਤੀ ਤੇ ਕਾਬਜ਼ ਨਹੀਂ ਹੋਣ ਦੇਵਾਂਗੇ। ਇਸੇ ਲਈ ਤਾਂ ਅਸੀਂ ਸ਼ਾਪਿੰਗ ਮਾਲਾਂ ਦੇ ਮੂਹਰੇ Tractor ਖੜੇ ਕਰਕੇ ਮੁਜ਼ਾਹਰੇ ਕਰ ਰਹੇ ਹਾਂ ਕਿ ਇੱਕ ਸ਼ਾਪਿੰਗ ਮਾਲ 1800 ਦੁਕਾਨ ਨੂੰ ਉਜਾੜਦਾ ਹੈ। ਭਾਈ, ਇਹ ਨੀਤੀ ਨਹੀਂ ਚਾਹੀਦੀ ਸਾਨੂੰ, ਇਹ ਬੰਦ ਕਰੋ ਨੀਤੀ ਜਿਹੜੀ ਤੁਸੀਂ ਵੱਡੇ ਵੱਡੇ ਸੈਲੋ ਲੈ ਕੇ ਇੱਥੇ ਸਾਡੇ ਅਨਾਜ ਨੂੰ ਸਟੋਰ ਕਰਨ ਦਾ ਪਲਾਨ ਕਰੀ ਖੜੇ ਹੋ ਕਿ 80 ਕਰੋੜ ਲੋਕ ਨੇ ਜਿਨ੍ਹਾਂ ਨੂੰ ਸਸਤਾ ਅਨਾਜ ਦਿੱਤਾ ਜਾਂਦਾ ਹੈਗਾ, ਉਹਨਾਂ ਨੂੰ ਸਸਤੇ ਅਨਾਜ ਦੀ ਬੰਦ ਕਰਨ ਦੀ ਨੀਤੀ ਕੇਂਦਰ ਸਰਕਾਰ ਘੜੀ ਜਾ ਰਹੀ ਹੈ। ਮਤਲਬ ਕਹਿਣ ਦਾ, ਪੂਰੇ ਮੁਲਕ ਦੇ ਅੰਦਰ ਕਾਰਪੋਰੇਟ ਨੂੰ ਖੁਸ਼ ਕੀਤਾ ਜਾ ਰਿਹਾ ਹੈ। ਇੱਥੋਂ ਦੇ ਜਿਹੜੇ ਵਸਿੰਦੇ ਨੇ, ਦੁਕਾਨਦਾਰ ਨੇ, ਕਿਸਾਨ ਨੇ, ਮਜ਼ਦੂਰ ਨੇ, ਹਰ ਵਰਗ ਦੇ ਲੋਕ ਨੇ, ਉਹਨਾਂ ਦਾ ਉਜਾੜਾ ਹੋ ਰਿਹਾ। ਇਸ ਗੱਲ ਦੇ ਰੋਸ ਵਜੋਂ ਵਿਰੋਧ ਦੇ ਵਿੱਚ ਅੱਜ ਦਾ ਅਸੀਂ ਪ੍ਰੋਟੈਸਟ ਕਰ ਰਹੇ ਹਾਂ ਕਿ ਸਰਕਾਰ ਸੰਵਿਧਾਨ ਦੀਆਂ ਕੱਲੀਆਂ ਗੱਲਾਂ ਨਾ ਕਰੇ, ਕੱਲੀ ਦਿੱਲੀ ਦੇ ਵਿੱਚ, ਰਾਜਾਂ ਦੇ ਵਿੱਚ ਵੱਖ-ਵੱਖ ਪਰੇਡਾਂ ਕਰਕੇ ਨਹੀਂ ਸਰਨਾ। ਸੰਵਿਧਾਨ ਮੁਤਾਬਕ ਇੱਥੋਂ ਦੇ ਨਾਗਰਿਕਾਂ ਦੇ ਜਿਹੜੇ ਹੱਕ ਨੇ ਉਹਨਾਂ ਨੂੰ ਦਿੱਤੇ ਜਾਣ, ਉਹਨਾਂ ਦੀਆਂ ਮੰਗਾਂ ਨੇ ਜਿਹੜੀਆਂ ਕਿਸਾਨਾਂ, ਮਜ਼ਦੂਰਾਂ ਦੀਆਂ, ਹਰ ਵਰਗ ਦੀਆਂ, ਉਹ ਪ੍ਰਵਾਨ ਕੀਤੀਆਂ।
ਕਿਸ ਤਰ੍ਹਾਂ ਦੇਖਦੇ ਹੋ ਕਿ ਡੱਲੇਵਾਲ ਸਾਹਿਬ ਨੂੰ ਸੈਂਟਰ ਦਾ ਇੱਕ ਮਿਨਿਸਟਰ ਆਉਂਦੇ ਨੇ ਤੇ ਮੀਟਿੰਗ ਵੀ ਕੀਤੀ ਜਾਂਦੀ ਤੇ ਉਹਨਾਂ ਨੂੰ ਆਖਿਆ ਜਾਂਦਾ ਕਿ ਜਿਹੜੀਆਂ ਤੁਹਾਡੀਆਂ ਮੰਗਾਂ ਕੰਨੀ ਵੀ ਗੌਰ ਕੀਤੀ ਜਾ ਰਹੀ ਹੈ?
ਦੇਖੋ, ਮੀਟਿੰਗ ਦਾ ਸੱਦਾ ਆਇਆ ਹੋਇਆ ਹੈ 14 ਫਰਵਰੀ ਦਾ, ਮੀਟਿੰਗ ਹੋਊਗੀ। ਮੀਟਿੰਗ 'ਚੋਂ ਸਰਕਾਰ ਸਾਡੀਆਂ ਮੰਗਾਂ ਪੂਰੀਆਂ ਕਰੇ, ਅਸੀਂ ਤਾਂ ਇਹੀ ਕਵਾਂਗੇ, ਕਿਉਂਕਿ ਇੰਨਾ ਲੰਮਾ ਸਮਾਂ ਹੋ ਗਿਆ, ਕਿਸਾਨ ਜਿਹੜੇ ਆਪਦੇ ਖੇਤੀਬਾੜੀ ਦੇ ਕੰਮ ਛੱਡ ਕੇ, ਆਪਦੇ ਪਰਿਵਾਰ ਛੱਡ ਕੇ ਬਾਰਡਰਾਂ ਦੇ ਉੱਤੇ ਬੈਠੇ ਹੈ, 11.5 ਮਹੀਨਿਆਂ ਦਾ ਸਮਾਂ ਹੋ ਗਿਆ। ਇਹ ਪਿੱਛੇ ਨਹੀਂ ਹਟਣਗੇ, ਇਹ ਮੰਗਾਂ ਪ੍ਰਵਾਨ ਕਰਾਏ ਤੋਂ ਬਿਨਾਂ ਘਰ ਨਹੀਂ ਜਾਣਗੇ। ਇਹ ਅੰਦੋਲਨ ਵੱਡਾ ਜਿੰਨਾ ਮਰਜ਼ੀ ਕਰਨਾ ਪੈ ਜੇ, ਜਿੰਨਾ ਮਰਜ਼ੀ ਲੰਮਾ ਲੜਨਾ ਪੈ ਜੇ, ਭਾਵੇਂ ਸਰਕਾਰ ਗੋਲੀਆਂ ਮਾਰੇ, ਚਾਹੇ ਜੇਲ੍ਹਾਂ 'ਚ ਬੰਦ ਕਰੇ, ਜੋ ਮਰਜ਼ੀ ਕਰ ਲੇ, ਕਿਸਾਨ ਪਿੱਛੇ ਨਹੀਂ ਹਟਣਗੇ। ਇਹ ਮੰਗਾਂ ਪ੍ਰਵਾਨ ਕਰਾ ਕੇ ਹੀ ਘਰ ਮੁੜਨਗੇ।
ਜੇ ਟਰੈਕਟਰ ਮਾਰਚ ਦੀ ਗੱਲ ਕਰੀਏ, ਕਿੰਨੇ Tractor ਨੇ ਜਿਹੜੇ ਆਪਾਂ ਇੱਥੇ ਰੋਡ ਤੇ ਉਤਰੇ?
ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਜਦੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਕਿਸਾਨ ਮਜ਼ਦੂਰ ਮੋਰਚਾ ਤੇ ਐਸਕੇਐਮ ਨਾਨ ਪੋਲੀਟੀਕਲ ਨੇ ਪੰਜਾਬ ਬੰਦ ਕਰਿਆ, ਸਾਰੇ ਸਾਡੇ ਲੋਕ ਨਾਲ ਨੇ, ਦੁਕਾਨਦਾਰ ਵੀ ਨਾਲ ਨੇ, ਕਿਸਾਨ ਮਜ਼ਦੂਰ ਵੀ ਨਾਲ ਨੇ, ਕਿਸਾਨ ਮੁਲਾਜ਼ਮ ਵੀ ਨਾਲ ਨੇ, ਹਰ ਵਰਗ ਦੇ ਲੋਕਾਂ ਨੇ ਸਮੁੱਚਾ ਪੰਜਾਬ ਬੰਦ ਹੋਇਆ ਹੈਗਾ। ਸੋ ਅੱਜ ਵੀ ਮੈਨੂੰ ਲੱਗਦਾ ਲੱਖਾਂ ਦੀ ਗਿਣਤੀ 'ਚ ਸਮੁੱਚੇ ਭਾਰਤ ਦੇ ਅੰਦਰ ਟਰੈਕਟਰ ਨੇ ਜਿਹੜੇ ਉਹ ਸੜਕਾਂ ਤੇ ਨਿਕਲਣਗੇ ਤੇ ਚੰਗਾ ਸੁਨੇਹਾ ਦੇਣਗੇ ਕਿ ਅਸੀਂ ਕਿਰਤੀ ਲੋਕ ਇਕੱਠੇ ਹਾਂ ਭਾਈ, ਅਸੀਂ ਇਸ ਦੇਸ਼ ਨੂੰ ਨਾ ਬਾਜ਼ਾਰ ਨੂੰ ਉੱਜੜਨ ਦੇਣਾ, ਨਾ ਕਿਸਾਨ ਨੂੰ ਉੱਜੜਨ ਦੇਣਾ, ਨਾ ਅਸੀਂ ਸਾਡੇ ਪਬਲਿਕ ਸੈਕਟਰ ਨੂੰ ਉੱਜੜਨ ਦੇਣਾ। ਇਹ ਸਾਡਾ ਹੈ, ਇਹ ਕੋਈ ਚੁਣੀ ਹੋਈ ਸਰਕਾਰ ਦਾ ਬਾਪ ਦੀ ਪ੍ਰਾਪਰਟੀ ਨਹੀਂ ਹੈ, ਉਹਦਾ ਕਾਰੋਬਾਰ ਨਹੀਂ ਹੈ, ਇਹ ਭਾਰਤ ਦੇ ਲੋਕਾਂ ਦਾ ਕਾਰੋਬਾਰ ਹੈ। ਇਹ ਐਸੇ ਤਰ੍ਹਾਂ ਹੀ ਭਾਰਤ ਨੂੰ ਬਚਾ ਕੇ ਰੱਖਣਾ ਲੋੜ ਹੈ, ਇਸ ਕਰਕੇ ਅਸੀਂ ਸੁਨੇਹਾ ਦੇਣਾ ਹੈ।
ਜਿਹੜੇ ਮੋਰਚੇ ਦੇ ਆਪਾਂ ਜਿਵੇਂ ਮਾਰਚ ਕੱਢ ਰਹੇ ਹੋ, ਕਿੰਨਾ ਟਾਈਮ ਹੈ, ਸਵੇਰੇ ਕਿੰਨੇ ਵਜੇ ਤੋਂ ਸ਼ੁਰੂ ਹੋ ਕੇ ਸ਼ਾਮ ਦੇ ਕਿੰਨੇ ਵਜੇ ਤੱਕ?
ਸਵੇਰੇ ਦੇਖੋ 10 ਕੁ ਵਜੇ ਕਿਸਾਨਾਂ ਨੇ ਟਰੈਕਟਰਾਂ ਦੇ ਝੰਡੇ ਬੰਨ੍ਹ ਕੇ ਸੜਕਾਂ ਤੇ ਟਰੈਕਟਰ ਕੱਢ ਲਏ। ਇਹ ਉਦੋਂ ਤੋਂ ਲੈ ਕੇ ਪ੍ਰੋਟੈਸਟ ਜਾਰੀ ਹੈ। 5 ਕੁ ਵਜੇ ਨੂੰ ਲਗਭਗ ਕਿਸਾਨ ਆਪੋ ਆਪਣੇ ਘਰੇ ਚਲੇ ਜਾਣਗੇ ਸਾਰੇ। ਇਹਦੇ 'ਚ ਅੱਧਾ ਘੰਟਾ ਕਿਤੇ ਬ੍ਰੇਕ ਕਰਾਂਗੇ, ਕਿਤੇ ਘੰਟੇ ਦੀ ਬ੍ਰੇਕ ਹੋਊਗੀ, ਚਾਹੇ ਸ਼ਾਪਿੰਗ ਮਾਲ ਹੋਵੇ, ਚਾਹੇ ਕਿਸੇ BJP ਦਾ ਦਫ਼ਤਰ ਹੋਵੇ, ਚਾਹੇ ਸ਼ੈਲੋਜ ਹੋਵੇ, ਚਾਹੇ ਕੋਈ ਟੋਲ ਪਲਾਜ਼ਾ ਹੋਵੇ, ਵੱਖ-ਵੱਖ ਥਾਵਾਂ ਨੇ ਜਿਹੜੀਆਂ ਜਿਵੇਂ ਜਿਵੇਂ ਕਿਸੇ ਨੂੰ ਸੂਟ ਕਰਨਗੇ, ਚਾਹੇ ਤਹਿਸੀਲਾਂ ਹੋਣ, SDM ਦਫ਼ਤਰ ਹੋਣ, ਮਤਲਬ ਪੂਰੇ ਭਾਰਤ ਦੇ ਵਿੱਚ ਕਿਤੇ ਟਰੈਕਟਰ ਵੀ ਨਿਕਲਣਗੇ ਕਿਸਾਨਾਂ ਦੇ, ਕਿਤੇ ਉਹਨਾਂ ਦੀਆਂ ਗੱਡੀਆਂ ਰੇਹੜੇ ਵੀ ਨਿਕਲਣਗੇ ਜਿੱਥੇ ਟਰੈਕਟਰਾਂ ਦੀ ਤੋਟ ਹੈਗੀ ਆ। ਮਤਲਬ ਹਰ ਤਰੀਕੇ ਦੇ ਨਾਲ ਅਸੀਂ ਭਾਰਤ ਦੀ ਸਰਕਾਰ ਨੂੰ ਇਹ ਕਹਿਣਾ ਚਾਹਾਂਗੇ ਕਿ ਦੇਸ਼ ਦੇ ਲੋਕਾਂ ਦੀਆਂ ਮੰਗਾਂ ਮਸਲੇ ਪੂਰੇ ਕਰੋ।
ਇਹ ਸਨ ਸਾਡੇ ਨਾਲ ਕਿਸਾਨ ਆਗੂ, ਜਿਨ੍ਹਾਂ ਦਾ ਆਖਣਾ ਹੈ ਕਿ ਜਿਹੜੀਆਂ ਸਾਡੀਆਂ ਇਹ ਮੰਗਾਂ ਨੇ, ਜਿੰਨੀ ਦੇਰ ਪੂਰੀਆਂ ਨਹੀਂ ਹੋਣਗੀਆਂ, ਸਾਡਾ ਇਸੇ ਤਰ੍ਹਾਂ ਜਿਹੜੇ ਰੋਸ ਪ੍ਰਦਰਸ਼ਨ ਹੈ ਜਾਰੀ ਰਹਿਣਗੇ। ਇੱਕ ਵਾਰ ਤੁਹਾਨੂੰ ਫਿਰ ਅਸੀਂ ਟਰੈਕਟਰ ਦੀਆਂ ਤਸਵੀਰਾਂ ਵਿਖਾਉਣ ਲੱਗੇ ਹਾਂ ਕਿ ਜਿੱਥੋਂ ਤੱਕ ਕੈਮਰਾ ਜਾ ਰਿਹਾ ਹੈ, Tractor Tractor ਹੀ ਵੇਖ ਰਹੇ ਹਨ। ਕਿਸਾਨ ਵੀਰਾਂ ਦਾ ਆਖਣਾ ਹੈ ਕਿ ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਉਨੀ ਦੇਰ ਤੱਕ ਸ਼ਾਮ ਤੇ ਇਹ ਜਿਹੜਾ ਮਾਰਚ ਹੈ ਇਸੇ ਤਰ੍ਹਾਂ ਜਾਰੀ ਰਹੇਗਾ। ਜੇ ਮਾਰਚ ਦੀ ਗੱਲ ਕੀਤੀ ਜਾਵੇ ਤਾਂ ਇਹਨਾਂ ਦਾ ਆਖਣਾ ਹੈ ਕਿ ਸਵੇਰੇ 10 ਵਜੇ ਤੋਂ ਸ਼ੁਰੂ ਹੋ ਕੇ 5 ਵਜੇ ਤੱਕ ਇਹ ਮਾਰਚ ਇਸੇ ਤਰ੍ਹਾਂ ਜਾਰੀ ਰਹੇਗਾ। ਸੰਗਰੂਰ ਤੋਂ ਰਵੀ ਸ਼ਰਮਾ, jagbani ਟੀਵੀ।